ਭਾਈ ਗੁਰਦਾਸ ਸਾਹਿਬ ਜੀ ਕਿਰਪਾ ਦੇ ਘਰ ਵਿੱਚ ਆਉਂਦੇ ਨੇ ਤੇ ਬਖਸ਼ਿਸ਼ ਕਰਦੇ ਨੇ। ਪ੍ਰਭੂ ਨਾਲ ਮਿਲਾਪ ਕਿਵੇਂ ਹੋਣਾ ਹੈ, ਪ੍ਰਭੂ ਦਾ ਆਨੰਦ ਕੈਸਾ ਹੈ, ਪ੍ਰਭੂ ਦੇ ਗੁਣ ਬਿਆਨ ਕਰਦੇ ਨੇ, ਆਪਣੀ ਨਿਰਮਾਨਤਾ, ਆਪਣੀ ਨਿਊਨਤਾ, ਆਪਣੀ ਨਿਮਰਤਾ, ਆਪਣਾ ਛੋਟਾਪਨ। ਭਾਈ ਸਾਹਿਬ ਕਹਿੰਦੇ ਆ, ਜੈਸੀਐ ਸਰਦ ਨਿਸ ਤੈਸੇ ਹੀ ਪੂਰਨ ਸਸ। ਭਾਈ ਗੁਰਦਾਸ ਸਾਹਿਬ ਕਹਿੰਦੇ ਦੁਨੀਆ ਤਪਦੀ ਏ, ਸੰਸਾਰ ਤਪਦਾ ਹੈ। ਸੰਸਾਰ ਦੀ ਤਪਸ਼ ਨੂੰ ਪਾ ਕੇ ਸੰਸਾਰ ਦੇ ਜੀਵ ਤਪਦੇ ਨੇ ਤੇ ਜੀਵਾਂ ਦਾ ਤਪਣਾ ਇਹ ਅੰਦਰੋਂ ਹਿਰਦੇ ਵੀ ਤਪਦੇ ਨੇ, ਬਲਦੇ ਨੇ, ਮੱਚਦੇ ਪਏ ਨੇ। ਇਸ ਜਲਨਸੀ ਦੇ ਅੰਦਰ, ਇਸ ਜਲਨ ਦੇ ਅੰਦਰ ਸਾਰਾ ਸੰਸਾਰ ਜਲ ਰਿਹਾ ਹੈ, ਮੱਚ ਰਿਹਾ ਹੈ। ਕੋਈ ਬਾਹਰੋਂ ਮੱਚ ਰਿਹਾ ਹੈ, ਕੋਈ ਅੰਦਰੋਂ ਮੱਚ ਰਿਹਾ ਹੈ। ਸੰਸਾਰ ਦੇ ਅੰਦਰ ਇਸ ਤਪਸ਼ ਨੂੰ ਮਿਟਾਉਣ ਵਾਸਤੇ ਇੱਕੋ ਸੋਮਾ ਆ, ਉਹ ਆ ਨਾਮ, ਉਹ ਆ ਬਾਣੀ। ਜਿੰਨਾ ਚਿਰ ਉਸ ਦੇ ਨਾਲ ਕੋਈ ਨਹੀਂ ਜੁੜਦਾ, ਓਨਾ ਚਿਰ ਤਪਸ਼ ਮਿਟਦੀ ਨਹੀਂ, ਵੱਧਦੀ ਹੀ ਜਾਵੇਗੀ। ਤਪਦਾ ਹੈ ਜੀਵ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਪ੍ਰਭੂ ਜੀ ਬਚਨ ਕਰਦੇ ਨੇ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਮਹਾਰਾਜ ਕਹਿੰਦੇ ਤਪਦੇ ਨੇ ਜੀਵ, ਵਾਰ-ਵਾਰ ਚੰਗਿਆੜਾਂ ਮਾਰਦੇ ਨੇ, ਵਿਰਲਾਪ ਕਰਦੇ ਨੇ, ਵਿਲ ਲਾਉਂਦੇ ਨੇ। ਮਹਾਰਾਜ ਕਹਿੰਦੇ ਇਸ ਤਰ੍ਹਾਂ ਤਪਦੇ ਤੇ ਖਪਦੇ ਚੰਗਿਆੜਾਂ ਮਾਰਦੇ ਨੇ ਜਿਵੇਂ ਪੱਕਾ ਰੋਗੀ ਹੁੰਦਾ ਜਿਹਨੂੰ ਕੋਹੜ ਹੋਇਆ ਤਨ ਤੇ, ਵਸਤਰ ਨਹੀਂ ਪਹਿਨ ਸਕਦਾ। ਉਹ ਕੋਹੜੀ ਦੀ ਤਰ੍ਹਾਂ ਵਿਰਲਾਪ ਕਰਦੇ ਨੇ ਦਿਨ ਰਾਤ। ਤੇ ਜਿਹੜੇ ਬਾਣੀ ਪੜ੍ਹਦੇ, ਬਾਣੀ ਸੁਣਦੇ ਨੇ, ਉਹਨਾਂ ਦਾ ਦਰਦ ਮਿਟ ਜਾਂਦਾ ਹੈ, ਅੰਦਰ ਬਾਹਰ ਦਾ ਦਰਦ ਮਿਟ ਜਾਂਦਾ ਹੈ, ਹਿਰਦਾ ਪਾਵਨ ਹੋ ਜਾਂਦਾ ਹੈ, ਜ਼ਖਮਾਂ ਤੇ ਮਲਮ ਲੱਗ ਜਾਂਦੀ ਅੰਦਰੂਨੀ ਤੇ, ਅੰਦਰ ਤਪ ਰਿਹਾ, ਮੱਚ ਰਹੀ ਹੈ ਅੱਗ। ਐਉਂ ਹੁੰਦਾ ਹੈ ਜਪਦਿਆਂ ਹੋਇਆਂ ਜਿਵੇਂ ਮੱਚ ਰਹੀ ਅੱਗ ਤੇ ਕਿਸੇ ਨੇ ਪਾਣੀ ਛਿੜਕ ਕੇ ਨਾ ਤੇ ਉਹਨੂੰ ਠੰਡਾ ਠਾਰ ਕਰ ਦਿੱਤਾ ਹੋਵੇ। ਤਪਦਾ ਹਿਰਦਾ ਜੀਉ ਤਪਦਾ। ਤੇ ਮਹਾਰਾਜ ਵੀ ਬਚਨ ਕਰਦੇ, ਬਲ ਤੋ ਜਲ ਤੋ ਤਉ ਕੇ ਆ ਗੁਰਚੰਦਨ ਸੀਤਲਾਇਓ। ਮਹਾਰਾਜ ਕਹਿੰਦੇ ਬਲ ਰਹੀ ਅੱਗ ਅੰਦਰ ਟਿਕਣ ਨਹੀਂ ਦਿੰਦੀ, ਤਪਦਾ ਮਨ, ਵਿਆਕੁਲਤਾ। ਜਦੋਂ ਨਾਮ ਜਪਿਆ, ਜਪਦਿਆਂ ਜਪਦਿਆਂ ਜੁੜਿਆਂ ਤੁਰਿਆਂ ਅੰਦਰ ਠੰਡਾ ਠਾਰ ਕਰ ਦਿੱਤਾ ਗੁਰੂ ਨੇ, ਜਿਵੇਂ ਚੰਦਨ ਸੀਤਲ ਹੈ, ਠੰਡਾ ਹੈ, ਉਹਦੇ ਅੰਦਰ ਠੰਡ ਹੈ। ਇੱਕ ਪ੍ਰਮਾਣ ਆ, ਚੰਦਨ ਬਾਹਰੀ ਤੌਰ ਤੇ ਠੰਡਾ ਹੈ, ਸਰੀਰਕ ਤੌਰ ਤੇ ਤਾਸੀਰ ਇਹਦੀ ਠੰਡੀ ਆ, ਇਹ ਮਨ ਨੂੰ ਸਕੂਨ ਨਹੀਂ ਦੇ ਸਕਦਾ। ਮਹਾਰਾਜ ਬਚਨ ਕਰਦੇ, ਚੰਦਨ ਚੰਦ ਨਾ ਸਰਦ ਰੁੱਤ ਮੂਲ ਨਾ ਮਿਟਹੀ ਘਾਮ। ਘਾਮ ਨਾਮ ਗਰਮੀ ਦਾ ਹੈ, ਤਪਸ਼ ਦਾ ਹੈ। ਮੂਲ ਨਾ ਮਿਟਹੀ ਘਾਮ, ਨਾ ਚੰਦਨ ਨਾ ਚੰਦ ਚੰਦਰਮਾ ਨਾ ਸਰਦ ਰੁੱਤ ਠੰਡੀ, ਮੂਲ ਨਾ ਮਿਟਹੀ ਘਾਮ, ਅੰਦਰ ਦੀ ਤਪਸ਼, ਅੰਦਰ ਦੀ ਗਰਮੈਸ਼ ਮੂਲ ਕਦਾਚਿਤ ਵੀ ਨਹੀਂ ਮਿਟਦੀ, ਨਹੀਂ ਮੁੱਕਦੀ। ਮੂਲ ਨਾ ਮਿਟਹੀ ਘਾਮ, ਕੀ ਇਹਨੂੰ ਕੋਈ ਵੀ ਮਿਟਾਉਣ ਵਾਲਾ ਨਹੀਂ? ਕਹਿੰਦੇ ਨਹੀਂ, ਇਹਨਾਂ ਤੋਂ ਨਹੀਂ ਮਿਟਦੀ। ਤੇ ਫਿਰ ਇਹ ਮਿਟਦੀ ਕਿੱਥੋਂ ਆ? ਸੀਤਲ ਥੀਵੈ ਨਾਨਕਾ ਜਪੰਦੜੂ ਹਰ ਨਾਮ। ਸੀਤਲ, ਠੰਡੇ, ਸ਼ਾਂਤ, ਟਿਕਾਊ ਵਾਲੇ ਉਹ ਨਜ਼ਰ ਆਉਂਦੇ ਨੇ ਜਿਹੜੇ ਜਪਦੇ ਨੇ ਸਤਨਾਮ ਵਾਹਿਗੁਰੂ। ਅੰਦਰ ਠੰਡਾ ਠਾਰ, ਕਲ ਤਾਤੀ ਠੰਡਾ ਹਰ ਨਾਉ, ਨਾਮ ਠੰਡਾ ਹੈ, ਉਹ ਸ਼ਾਂਤੀ ਦਿੰਦਾ। ਭਾਈ ਗੁਰਦਾਸ ਸਾਹਿਬ ਵੀ ਅੱਜ ਬਚਨ ਕਰ ਰਹੇ ਨੇ, ਜੈਸੀ ਇਹ ਸਰਦ ਨਿਸ, ਸਰਦੀ ਦੀ ਰੁੱਤ ਰਾਤ ਬਹੁਤ ਠੰਡੀ ਹੈ, ਤੈਸੇ ਹੀ ਪੂਰਨ ਸਸ। ਕਹਿੰਦੇ ਅਸਮਾਨ ਦੇ ਵਿੱਚ ਪੁੰਨਿਆਂ ਦਾ ਚੰਦਰਮਾ ਪੂਰਨ ਰੂਪ 'ਚ, ਸਰਦੀ ਵੀ ਬਹੁਤ ਜ਼ਿਆਦਾ ਹੈ, ਰਾਤ ਵੀ ਵੱਡੀ, ਸਿਆਲ ਦੀਆਂ ਰਾਤਾਂ ਵੱਡੀਆਂ।
ਤੇ ਸਰਦੀ ਦੀ ਰੁੱਤ ਉਹ ਵੀ ਠੰਡੀ, ਅਸਮਾਨ ਵਿੱਚ ਪੁੰਨਿਆਂ ਨੂੰ ਚੰਦਰਮਾ ਜਿਹੜਾ ਪੂਰਨ ਹੁੰਦਾ ਹੈ, ਐਨ ਗੋਲ ਹੁੰਦਾ ਹੈ, ਆਪਣੀ ਔਕਾਤ ਵਿੱਚ ਮੁਕੰਮਲ ਹੁੰਦਾ ਹੈ। ਕਹਿੰਦੇ ਉਹ ਵੀ ਠੰਡ ਦਾ ਪ੍ਰਤੀਕ ਏ, ਉਹ ਵੀ ਸੰਸਾਰ ਦੇ ਵਿੱਚ ਉਦੇ ਹੋਇਆ। ਰਾਤ ਠੰਡੀ, ਸਰਦ ਦੀ ਰੁੱਤ ਠੰਡੀ, ਚੰਦਰਮਾ ਨੂੰ ਵੀ ਠੰਡ ਦਾ ਪ੍ਰਤੀਕ ਮੰਨਿਆ, ਉਹ ਵੀ ਠੰਡਾ ਹੈ। ਕਹਿੰਦੇ ਵੈਸੇ ਹੀ ਇਸੇ ਤਰ੍ਹਾਂ ਹੀ ਕੁਸਮ ਦਲ, ਕੁਸਮ ਮੈਨਾ ਫੁੱਲ, ਔਰ ਫੁੱਲ ਜਿਹੜੇ ਦਲ ਸਮੂਹ ਇਕੱਠੇ ਹੋਏ, ਉਹਨਾਂ ਦੀਆਂ ਪੰਖੜੀਆਂ ਜਿਹੜੀਆਂ ਨੇ ਉਹ ਵੀ ਠੰਡੀਆਂ ਨੇ। ਕਹਿੰਦੇ ਸੇਜਾ ਸਵਾਰੀ ਹੈ। ਇੰਨਾ ਕੁਝ ਸਭ ਕੁਝ ਬਾਹਰੀ ਤੌਰ ਤੇ ਇਕੱਠਾ ਕਰਕੇ, ਇਹ ਬਾਹਰੀ ਸ਼ਿੰਗਾਰ ਤਿਆਰ ਕਰਕੇ ਆਪਣੇ ਆਪ ਨੂੰ ਸਵਾਰਿਆ, ਸੁਗੰਧਿਤ ਕੀਤਾ, ਯੋਗ ਬਣਾਉਣ ਦਾ ਯਤਨ ਕੀਤਾ ਕਿ ਮੇਰਾ ਮਾਲਕ ਮਿਲੇ, ਮੇਰਾ ਮਾਲਕ ਮੇਰੇ ਤੇ ਪ੍ਰਸੰਨ ਹੋਵੇ, ਵਾਹਿਗੁਰੂ ਦੀ ਨਜ਼ਰ ਅਨਾਇਤ ਹੋ ਜਾਵੇ, ਮੇਰੇ ਤੇ ਕਿਰਪਾ ਹੋ ਜਾਵੇ। ਭਾਈ ਸਾਹਿਬ ਕਹਿੰਦੇ ਜੈਸੀ ਇਹ ਜੋਬਨ ਬੈਸ ਤੈਸੇ ਹੀ ਅਨੂਪ ਰੂਪ। ਭਾਈ ਗੁਰਦਾਸ ਸਾਹਿਬ ਕਹਿੰਦੇ ਜਿਵੇਂ ਸਰਦੀ ਦੀ ਰੁੱਤ, ਚੰਦਰਮਾ, ਫੁੱਲ ਬੜੇ ਸੋਹਣੇ, ਸੁਗੰਧੀ ਬੜੀ ਸੋਹਣੀ ਔਰ ਬਹੁਤ ਹੀ ਸੁੰਦਰ ਵਿਛਾਈ ਕੀਤੀ ਬਈ ਮਾਲਕ ਜੀ ਇੱਥੇ ਬੈਠਣਗੇ, ਹਿਰਦੇ ਦੀ ਸੇਜਾ ਨੂੰ ਵੀ ਸਵਾਰਿਆ। ਭਾਈ ਗੁਰਦਾਸ ਸਾਹਿਬ ਕਹਿੰਦੇ ਇਹ ਪ੍ਰਭੂ ਏਦੋਂ ਵੀ ਜ਼ਿਆਦਾ ਅਨੁਪਮ ਹੈ, ਪ੍ਰਭੂ ਦਾ ਨਾਮ ਏਦੋਂ ਵੀ ਵੱਧ ਸ਼ਾਂਤੀ ਦੇਣ ਵਾਲਾ ਹੈ। ਉਹ ਤਾਂ ਤਪਦੇ ਹਿਰਦਿਆਂ ਨੂੰ, ਤਪਦੇ ਸੰਸਾਰ ਨੂੰ ਠਾਰਨ ਵਾਲਾ ਹੈ। ਜਿਹਨੂੰ ਮਹਾਰਾਜ ਬਚਨ ਕਰਦੇ ਨੇ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਸੜਦਾ ਪਿਆ ਜਗਤ, ਮੱਚ ਰਹੀ ਏ ਅੱਗ, ਇਹਨੂੰ ਰੱਖ ਲੈ, ਬਚਾ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੈ ਲਿਹੁ ਉਬਾਰ। ਮਹਾਰਾਜ ਜਿਵੇਂ ਵੀ ਇਹ ਬਚਦਾ ਇਹਨੂੰ ਬਚਾ, ਜਿਹੜਾ ਢੰਗ ਤਰੀਕਾ ਅਪਣਾ ਕੇ ਤੂੰ ਕਿਰਪਾ ਕਰ। ਕਹਿੰਦੇ ਸਭ ਕੁਝ ਹੈ ਪਰ ਪ੍ਰਭੂ ਇਦੋਂ ਵੀ ਅੱਗੇ ਸੁੰਦਰਤਾਈ ਵਾਲਾ ਹੈ, ਸ਼ਾਂਤੀ ਵਾਲਾ ਹੈ, ਪ੍ਰਕਾਸ਼ ਵਾਲਾ ਹੈ। ਕਹਿੰਦੇ ਜਿਸ ਤਰ੍ਹਾਂ ਸੰਸਾਰੀ ਤੌਰ ਤੇ ਔਰ ਬਚਪਨੇ ਤੋਂ ਜਵਾਨੀ ਵੱਲ ਨੂੰ ਵਧਿਆ ਜੀਵ, ਕਾਇਆ ਵਧੀ, ਆਤ ਦੀ ਸੁੰਦਰਤਾ ਨਿਖਰਨ ਲੱਗੀ, ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਤੈਸੇ ਹੀ ਅਨੂਪ ਰੂਪ। ਔਰ ਉਹ ਬਾਹਰ ਦੇ ਫੁੱਲਾਂ ਦੀ ਸੁੰਦਰਤਾ, ਬਾਹਰ ਦੇ ਤਨ ਦੀ ਸੁੰਦਰਤਾ, ਬਾਹਰ ਸੰਸਾਰ ਦੀ ਸੁੰਦਰਤਾ, ਭਾਈ ਗੁਰਦਾਸ ਸਾਹਿਬ ਕਹਿੰਦੇ ਇਦੋਂ ਵੀ ਪ੍ਰਭੂ ਅੱਗੇ ਉਹਦੀ ਤਾਂ ਉਪਮਾ ਹੀ ਉਹਦੇ ਰੂਪ ਦੀ ਅਨੂਪ ਹੈ, ਬਿਆਨ ਨਹੀਂ ਕੀਤੀ ਜਾ ਸਕਦੀ, ਉਪਮਾ ਤੋਂ ਪਰੇ। ਸੰਸਾਰ ਲਈ ਐਗਜ਼ਾਮਪਲ ਦਿੱਤਾ ਜਾ ਸਕਦਾ ਹੈ, ਪਰ ਨਿਰੰਕਾਰ ਲਈ ਕੋਈ ਐਗਜ਼ਾਮਪਲ ਨਹੀਂ ਦਿੱਤਾ ਜਾ ਸਕਦਾ। ਨਿਰੰਕਾਰ ਤੋਂ ਸਾਰੀ ਸੁੰਦਰਤਾ ਆ ਰਹੀ ਹੈ, ਨਿਰੰਕਾਰ ਤੋਂ ਸਾਰੀ ਸੁਗੰਧੀ ਆ ਰਹੀ ਹੈ, ਨਿਰੰਕਾਰ ਤੋਂ ਸਾਰੇ ਰੂਪ ਰੰਗ ਆ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਲਈ ਕੋਈ ਐਗਜ਼ਾਮਪਲ ਨਹੀਂ। ਭਾਈ ਸਾਹਿਬ ਕਹਿੰਦੇ ਅਨੂਪਮੇ, ਵੈਸੇ ਹੀ ਸ਼ਿੰਗਾਰ ਚਾਰ ਗੁਣ ਅਧਿਕਾਰੀ ਹੈ। ਕਹਿੰਦੇ ਸੰਸਾਰ ਦੇ ਜੀਵ ਚਾਰ ਸ਼ਿੰਗਾਰ ਸੁੰਦਰ ਜਿਹੜੇ ਨੇ, ਉਹਨੂੰ ਆਪਣੇ ਤਨ ਤੇ ਸ਼ਿੰਗਾਰ ਦੇ ਬਾਹਰੀ ਤੌਰ ਤੇ, ਤੇ ਭਾਈ ਸਾਹਿਬ ਕਹਿੰਦੇ ਗੁਰੂ ਜਿਹੜਾ ਹੈ ਗੁਣ ਅਧਿਕਾਰੀ ਹੈ। ਸੰਸਾਰ ਬਾਹਰ ਦੇ ਕੱਪੜੇ ਵੇਖ ਕੇ, ਬਾਹਰ ਦੀ ਵਿਭੂਤੀ ਵੇਖ ਕੇ, ਬਾਹਰ ਦਾ ਮੁਰਾਤਬਾ ਵੇਖ ਕੇ, ਬਾਹਰ ਦੀ ਦੌਲਤ ਸ਼ੋਹਰਤ ਦੇਖ ਕੇ ਪ੍ਰਸੰਨ ਹੋਵੇਗਾ। ਨਿਰੰਕਾਰ ਇਹ ਵੇਖ ਕੇ ਨਹੀਂ, ਨਿਰੰਕਾਰ ਤੇਰੇ ਵਿੱਚ ਗੁਣ ਵੇਖ ਕੇ, ਗੁਣ ਕਿੰਨੇ ਨੇ ਉਹ ਗੁਣ ਵੇਖਦਾ ਕਿ ਸਰੀਰ ਵਿੱਚ, ਇਹਦੇ ਜੀਵਨ ਵਿੱਚ ਗੁਣ ਕਿੰਨੇ ਨੇ। ਉਹ ਪਰਿਪੂਰਨ ਪਰਮਾਤਮਾ ਗੁਣ ਅਧਿਕਾਰੀ ਹੈ। ਅਧਿਕ ਤੋਂ ਅਧਿਕ, ਬਹੁਤੇ ਤੋਂ ਬਹੁਤੇ ਗੁਣ ਵੇਖਦਾ, ਉਹ ਗੁਣੀ ਨਿਧਾਨ ਹੈ। ਗੁਣਾਂ ਨੂੰ ਜਿਹਦੇ ਪੱਲੇ ਗੁਣ ਹੁੰਦੇ ਉਹ ਮਾਲਕ ਨਾਲ ਮਿਲ ਜਾਂਦਾ। ਜੇ ਗੁਣ ਹੋਵੇ ਗੰਠੁੜੀਏ ਮਿਲੇਗਾ ਸੋਈ, ਮਿਲਿਆ ਹੋਏ ਨਾ ਵਿਛੜੈ। ਜੇ ਮਿਲਿਆ ਹੋਈ ਗੁਣਾਂ ਦੀ ਗੰਠੜੀ ਪੱਲੇ ਹੋਵੇ, ਮਾਲਕ ਨਾਲ ਮਿਲਾਪ ਹੋਵੇਗਾ। ਔਰ ਜੇ ਗੁਣ ਹੋਣਗੇ ਤਾਂ ਮਹਾਰਾਜ ਕਹਿੰਦੇ ਨੇ ਬਈ ਉਹਦੇ ਨਾਲ ਜੁੜਨਾ ਹੈ ਤੇ ਗੁਣ ਇਕੱਠੇ ਕਰ। ਮਾਲਕ ਗੁਣਾਂ ਤੇ ਰੀਝਦਾ ਈ। ਭਾਈ ਸਾਹਿਬ ਕਹਿੰਦੇ ਜੈਸੇ ਛਬੀਲੇ ਨੈਣ ਤੈਸੇ ਹੀ ਰਸੀਲੇ ਬੈਨ।
ਮਨੁੱਖ ਨੇ ਸੰਸਾਰ ਦੇ ਅੰਦਰ ਆਪਣੇ ਤਨ ਨੂੰ ਸ਼ਿੰਗਾਰਿਆ, ਬੜਾ ਸੁੰਦਰ ਬਣਾਇਆ, ਨਜ਼ਰਾਂ ਨੂੰ ਸੁੰਦਰ ਬਣਾਇਆ, ਮੇਰੇ ਨੇਤਰ ਬੜੇ ਸੁੰਦਰ ਨੇ। ਤੇ ਭਾਈ ਸਾਹਿਬ ਕਹਿੰਦੇ ਇਹ ਨੇਤਰ ਸੁੰਦਰ ਹੋਣ ਦੇ ਨਾਲ, ਇਹਨਾਂ ਦੀ ਤੱਕਣੀ ਸੁੰਦਰ ਹੋਣ ਦੇ ਨਾਲ ਕਲਿਆਣ ਨਹੀਂ ਹੋਣੀ, ਦੁੱਖ ਦੂਰ ਨਹੀਂ ਹੋਣੇ, ਬਦਲਾਉ ਨਹੀਂ ਆਉਣਾ, ਜੀਵਨ ਸਵਰਨਾ ਨਹੀਂ, ਜੀਵਨ ਵਿੱਚ ਸਕੂਨ ਨਹੀਂ ਮਿਲਣਾ। ਪੁੱਛਿਆ ਫੇਰ ਭਾਈ ਸਾਹਿਬ ਕਹਿੰਦੇ ਪਰਮਾਤਮਾ ਦੇ ਰਸੀਲੇ ਬੈਨ, ਪ੍ਰਭੂ ਦੇ ਬੈਨ ਬਚਨ ਜਿਹੜੇ ਨੇ ਉਹ ਰਸਾਂ ਦਾ ਘਰ ਏ, ਉਹ ਤੇਰੇ ਕੰਨਾਂ ਵਿੱਚ ਪੈ ਜਾਣ।